Bassipathanana ਵਿਖੇ ਗ੍ਰਾਹਕ ਸੇਵਾ ਕੇਂਦਰ ਦੇ ਮਾਲਕ ਦੀ ਸਮਝਦਾਰੀ ਨਾਲ ਸਾਈਬਰ ਠੱਗੀ ਦਾ ਸ਼ਿਕਾਰ ਹੁੰਦੇ ਬਚੀ ਔਰਤ। ਬੱਸੀ ਪਠਾਣਾ ਦੇ ਗ੍ਰਾਹਕ ਸੇਵਾ ਕੇਂਦਰ ਦੇ ਮਾਲਕ ਸੁਮਿਤ ਗੁਪਤਾ ਦੀ ਮੁਸਤੈਦੀ ਨਾਲ ਇੱਕ ਔਰਤ ਨਾਲ 1 ਲੱਖ ਦੀ ਠੱਗੀ ਹੋਣ ਦਾ ਬਚਾਅ ਹੋ ਗਿਆ। ਜਾਣਕਾਰੀ ਅਨੁਸਾਰ ਬੱਸੀ ਪਠਾਣਾ ਦੀ ਰਹਿਣ ਵਾਲੀ ਇੱਕ ਮਹਿਲਾ, ਜਿਸ ਦਾ ਪੁੱਤਰ ਵਿਦੇਸ਼ ਵਿੱਚ ਰਹਿੰਦਾ ਹੈ, ਉਸ ਨੂੰ ਇੱਕ ਸਾਈਬਰ ਠੱਗ ਦਾ ਫੋਨ ਆਇਆ ਕਿ ਆਪਣੇ ਬੱਚੇ ਦਾ ਐਕਸੀਡੈਂਟ ਹੋ ਗਿਆ ਹੈ, 1 ਲੱਖ ਰੁਪਏ ਤੁਰੰਤ ਭੇਜੋ, ਉਸ ਦਾ ਇਲਾਜ ਕਰਵਾਉਣਾ ਹੈ। ਤਾਂ ਘਬਰਾਈ ਔਰਤ ਨੇ 1 ਲੱਖ ਰੁਪਇਆ ਵਿਆਜ ਤੇ ਲੈ ਕੇ ਤੁਰੰਤ ਗ੍ਰਾਹਕ ਸੇਵਾ ਕੇਂਦਰ ਵਿੱਚ ਪਹੁੰਚ ਗਈ। ਜਦੋਂ ਉਸਨੇ ਪੈਸੇ ਭੇਜਣ ਲਈ ਸੇਵਾ ਕੇਂਦਰ ਦੇ ਮਾਲਕ ਸੁਮਿਤ ਨੂੰ ਕਿਹਾ ਤਾਂ ਉਹਨਾਂ ਤੁਰੰਤ ਸਥਿਤੀ ਨੂੰ ਦੇਖਦੇ ਹੋਏ ਉਕਤ ਸਾਈਬਰ ਠੱਗ ਨੂੰ ਠੱਗੀ ਤੋਂ ਭਾਂਪ ਲਿਆ ਅਤੇ ਤੁਰੰਤ ਔਰਤ ਦੇ ਪਤੀ ਨੂੰ ਇਸ ਮਾਮਲੇ ਦੀ ਜਾਣਕਾਰੀ ਦਿੱਤੀ ਅਤੇ ਪੈਸੇ ਭੇਜਣ ਤੋਂ ਇਨਕਾਰ ਕਰ ਦਿੱਤਾ। ਅੱਜ ਗਾਹਕ ਸੇਵਾ ਕੇਂਦਰ ਦੇ ਮਾਲਕ ਦੀ ਸਮਝਦਾਰੀ ਨਾਲ ਇੱਕ ਔਰਤ ਤੋਂ ਲੱਖ ਰੁਪਏ ਦੀ ਠੱਗੀ ਹੋਣ ਤੋਂ ਬਚਾਅ ਹੋ ਗਿਆ। ਪੇਸ਼ ਹੈ AP24 ਤੋਂ ਖਾਸ ਰਿਪੋਰਟ।
ਫੇਲਡ ਹੋ ਰਿਹਾ।
ਉਹ ਆਂਦਾ ਪੈਂਦੀ ਨਹੀਂ।
ਨਹੀਂ ਨਹੀਂ, WhatsApp ਤੇ ਪੈਂਦੀ ਹੈ ਨਾ।
WhatsApp ਤੇ ਪਾਓ।
ਖਿੱਚ ਕੇ ਨਾ ਫੋਟੋ WhatsApp ਤੇ ਭੇਜ ਦਿਓ ਮੈਨੂੰ।
ਇੱਕ ਮਿੰਟ, ਮੇਰੀ ਗੱਲ ਕਰੋ।
ਆ ਗੱਲ ਕਰਿਓ, ਗੱਲ ਕਰਿਓ ਨਾ।
ਸਰਵਰ ਡਾਊਨ ਆ ਰਿਹਾ, ਫੇਲਡ ਹੀ ਆਈ ਜਾਂਦੇ ਆ ਇਹ। ਪਹਿਲਾਂ ਤੁਹਾਡੇ HDFC bank ਚ ਪਾਏ ਸੀਗੇ ਮੈਂ। ਹਾਂਜੀ ਹਾਂ, ਮੈਂ ਇਹ 'ਚ ਦੁਬਾਰਾ ਪਾ ਰਿਹਾ ਜੀ, ਫੇਲਡ ਆ ਰਿਹਾ ਦੋਨੇ ਵਾਰ ਚ। ਇਹਦੇ ਵਿੱਚ ਵੀ ਨੈਟਵਰਕ ਇਸ਼ੂ ਆਇਆ ਤਾਂ ਕੁਝ। ਤੁਸੀਂ ਨਹੀਂ, ਅਕਾਊਂਟ ਦੇ ਵਿੱਚ ਨਹੀਂ ਹੋ ਰਹੀ, ਅਕਾਊਂਟ ਦੇ ਵਿੱਚ ਵੀ ਨਹੀਂ, ਫੇਲਡ ਆ ਗਈ, ਪਤਾ ਨਹੀਂ ਨੈਟਵਰਕ ਡਾਊਨ ਆ ਜੀ।
ਚਲੋ ਫਿਰ ਤੁਸੀਂ ਨਾ ਬੀਬੀ ਨੂੰ ਦੇ ਦਿਓ ਪੈਸੇ, ਫਿਰ ਨਾ ਇਹ ਦੁਕਾਨ ਤੋਂ ਕਰਵਾ ਲਓ, ਇਹਨਾਂ ਗੱਲ ਕਰੋ।
ਆ ਗੱਲ ਕਰੋ।
ਹਾਂਜੀ।
ਤੁਸੀਂ ਨਾ ਪੈਸੇ ਲੈ ਲਓ ਇਹਨਾਂ ਤੋਂ ਫਿਰ।
ਹਾਂ, ਫੇਰ ਕਿੱਥੋਂ ਕਰਾਂ?
ਪੈਸੇ ਲੈ ਲਓ ਨਾ ਤੁਸੀਂ।
ਹਾਂ, ਮੈਂ ਕਿਹਾ ਕਿੱਥੋਂ ਪਾਵਾਂਗੀ?
ਪਾ ਦੇਣੇ ਆਪੇ, ਪਾ ਦੇਣੇ।
ਹੋਰ ਦੁਕਾਨ ਦੇਖ ਲਓ, ਅਗਰ ਇੱਥੋਂ ਨਹੀਂ ਹੋ ਰਹੇ ਤੇ।
ਨਹੀਂ, ਤੁਸੀਂ ਪਾ ਦਿਓ ਪੈਸੇ, ਤੁਸੀਂ ਕੀ ਕਹਿੰਦੇ ਹੋ ਪਏ? ਪੈਸੇ ਪਾਓ।
ਮਾਤਾ ਜੀ, ਸਰਵਰ ਡਾਊਨ ਹੈ।
ਮੇਰੀ ਗੱਲ ਹੋਈ ਏ।
ਉਹ ਮੇਰੀ ਗੱਲ।
ਮੁੰਡੇ ਨਾਲ, ਤੂੰ ਚੁੱਪ ਕਰ।
ਮਾਤਾ ਜੀ, ਮੁੰਡੇ ਨਾਲ ਮੈਂ ਗੱਲ ਕਰਾਂ?
ਹੈਂ? ਹਾਂ, ਮੁੰਡੇ ਬੇਟੇ ਨਾਲ ਗੱਲ ਕਰ।
ਠੀਕ।
ਹਾਂ।
ਹੈਲੋ।
ਉਹ ਬੇਟੇ ਨਾਲ ਗੱਲ ਕੀ?
ਹਾਂਜੀ, ਇਹ ਕਹਿੰਦੇ ਬੇਟੇ ਨਾਲ ਗੱਲ ਕਰ ਲਓ ਜੀ ਉਹਦੀ, ਮੇਰੇ ਬੇਟੇ ਨਾਲ ਗੱਲ ਕਰ ਲਓ। ਹਾਂਜੀ, ਜਿਹੜਾ ਤੁਸੀਂ ਕਹਿ ਰਹੇ ਆ ਵੀ ਐਕਸੀਡੈਂਟ ਹੋਇਆ ਹੋਇਆ,
ਕਿਹਦਾ ਬਲਜੀਤ ਦਾ?
ਵੀ ਉਹ ਲੱਖ ਰੁਪਇਆ ਪਾ ਦੇ, ਤਾਂ ਉਹ ਫਿਰ ਬੇਟੇ ਨਾਲ ਕਹਿੰਦੇ ਮੇਰੀ ਗੱਲ ਕਰਾ ਦੇ, ਵੀ ਉਹ ਕਰਾ ਦੇ ਗੱਲ। ਤੁਹਾਡੇ ਕੋਲ ਆ ਬੇਟਾ, ਤੁਹਾਡੇ ਕੋਲ ਆ ਉਹਦਾ, ਇਹਨਾਂ ਦਾ?
ਹਾਂਜੀ।
ਬੇਟਾ ਤੁਹਾਡੇ ਕੋਲ ਆ? ਫਿਰ ਤੁਸੀਂ ਕੀ ਹੁਣ ਵੀ?
ਮੈਂ ਰੋਂਦੇ ਨੂੰ ਲਾਉਣਾ ਫੋਨ, ਇੱਕ ਮਿੰਟ।
ਹਾਂਜੀ।
ਤੁਸੀਂ ਕਿਤੇ
ਇਲਾਜ ਲਈ ਪੈਸੇ ਚਾਹੀਦੇ?
ਉਹ ਤੇ ਜਾ, ਗੱਲ ਹੀ ਨਹੀਂ ਸੁਣਦਾ।
ਹਾਂਜੀ ਜੀ, ਇਲਾਜ ਵਾਸਤੇ।
ਇਲਾਜ ਵਾਸਤੇ ਪੈਸੇ ਚਾਹੀਦੇ ਆ ਤੇ ਫਿਰ
ਜੀ ਜੀ, ਉਹਨਾਂ ਵੀ ਗੱਲ ਕਰੋ ਬੇਟੇ ਨਾਲ।
ਇਹ 'ਚ ਪੈਸੇ ਜਾ ਨਹੀਂ ਰਹੇ ਵੀਰ ਜੀ, ਅਸੀਂ ਤਾਂ ਪਾ ਰਹੇ ਹਾਂ।
ਬ੍ਰਦਰ, ਪੈਸੇ ਕਿਉਂ? ਗੂਗਲ ਪੇ ਤੋਂ ਕਰ ਦਿਓ, ਅਕਾਊਂਟ ਦੇ ਵਿੱਚ ਗੂਗਲ ਪੇ ਤੋਂ ਹੋ ਜਾਣਗੇ।
ਗੂਗਲ ਪੇ 'ਚੋਂ ਵੀ ਕਰ ਰਹੇ ਸੀਗੇ ਜੀ, ਸਰਵਰ ਡਾਊਨ ਆ ਰਿਹਾ।
ਹਾਂ।
ਤੁਸੀਂ ਕਿੱਥੋਂ ਬੋਲ ਰਹੇ ਹੋ?
ਅੱਛਾ।
ਹੈਲੋ।
ਹਾਂਜੀ।
ਤੁਸੀਂ ਕਿੱਥੋਂ ਬੋਲ ਰਹੇ ਹੋ?
ਮੈਂ ਤਾਂ ਰੋਂਦੇ ਨੂੰ ਫੋਨ ਲਾਇਆ।
ਮੈਂ ਤੈਨੂੰ ਦੱਸਾਂ
ਯਾਰ, ਤੁਸੀਂ ਨਾ ਬੇਬੇ ਨਾਲ ਮੇਰੀ ਗੱਲ ਕਰਾਈਓ ਇੱਕ ਮਿੰਟ।
ਆ ਲਓ।
ਕਿਹਨੂੰ ਕਰਨਾ ਈ?
ਉਹ ਰੋਂਦੇ ਨੂੰ ਕਰਨਾ ਫੋਨ।
ਕੀ ਕਰਨਾ ਈ?
ਉਹ ਰੋਂਦੇ ਨੂੰ ਫੋਨ ਕਰਕੇ ਪੁੱਛ
ਮੈਂ ਗੱਲ ਕਰਾਨਾ ਜੀ।
ਹਾਂਜੀ, ਕਰਾਓ ਬੇਬੇ ਨਾਲ ਗੱਲ।
ਆ ਮਾਤਾ ਗੱਲ ਕਰ।
ਗ੍ਰਾਹਕ ਸੇਵਾ ਕੇਂਦਰ ਦੀ ਮੁਸਤੈਦੀ ਨਾਲ ਇੱਕ ਪਰਿਵਾਰ ਤੋਂ 1 ਲੱਖ ਰੁਪਏ ਦੀ ਲੁੱਟ ਹੋਣ ਤੋਂ ਹੋਇਆ ਬਚਾਓ। ਅੱਜ ਬਸੀ ਪਠਾਣਾ ਵਿਖੇ ਗ੍ਰਾਹਕ ਸੇਵਾ ਕੇਂਦਰ ਤੇ ਇੱਕ ਗ੍ਰਾਹਕ ਸੇਵਾ ਕੇਂਦਰ ਦੇ ਓਨਰ ਮਿਸਟਰ ਸੁਮਿਤ ਦੀ ਸਮਝਦਾਰੀ ਨਾਲ ਇੱਕ ਪਰਿਵਾਰ ਤੋਂ 1 ਲੱਖ ਰੁਪਏ ਦੀ ਲੁੱਟ ਹੋਣ ਤੋਂ ਬਚਾਓ ਹੋਇਆ ਹੈ। ਸੋ ਸਾਈਬਰ ਕ੍ਰਾਈਮ ਤੋਂ ਜੇ ਠੱਗ ਜਿਸ ਤਰ੍ਹਾਂ ਕਾਲ ਕਰਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਉਸ ਤੋਂ ਸਾਵਧਾਨ ਹੋਣ ਦੀ ਜ਼ਰੂਰਤ ਹੈ। ਇੱਥੇ ਹੀ ਅੱਜ ਇੱਕ ਮਹਿਲਾ, ਜੋ ਕਿ ਕਿਹੜਾ ਪਿੰਡ ਹੈ ਜੀ?
ਬਸੀ ਜੀ।
ਬਸੀ ਪਠਾਣਾ ਤੋਂ, ਇੱਥੇ ਬਸੀ ਪਠਾਣਾ ਤੋਂ ਆਏ ਇਹਨਾਂ ਨੂੰ ਇੱਕ ਸਾਈਬਰ ਠੱਗ ਵੱਲੋਂ ਫੋਨ ਆਇਆ ਕਿ ਉਹਨਾਂ ਦੇ ਬੇਟੇ ਦਾ ਐਕਸੀਡੈਂਟ ਹੋ ਗਿਆ ਤੇ ਲੱਖ ਰੁਪਇਆ ਇਮੀਡੀਏਟਲੀ ਪਾਓ, ਇਲਾਜ ਕਰਵਾਉਣਾ ਹੈ। ਬੇਟਾ ਬਾਹਰ ਫੋਰਨ ਵਿੱਚ ਰਹਿੰਦਾ ਹੈ, ਪਰ ਜਿਵੇਂ ਹੀ ਉਹ ਲੱਖ ਰੁਪਈਏ ਦੀ ਅਮਾਉਂਟ ਵਿਆਜ ਤੇ ਫੜ ਕੇ ਉਹ ਗ੍ਰਾਹਕ ਸੇਵਾ ਕੇਂਦਰ ਵਿੱਚ ਜਮ੍ਹਾਂ ਕਰਵਾਉਣ ਆਏ ਤਾਂ ਸੁਮਿਤ ਨੇ ਇਹ ਭਾਂਪ ਲਿਆ ਕਿ ਲਗਾਤਾਰ ਠੱਗੀ ਹੋ ਰਹੀ ਹੈ। ਸੋ ਉਹਨਾਂ ਵੱਲੋਂ ਤੁਰੰਤ ਪੱਤਰਕਾਰਾਂ ਨਾਲ ਸੰਪਰਕ ਕੀਤਾ ਗਿਆ ਅਤੇ ਇਸ ਠੱਗੀ ਦਾ ਬਚਾਅ ਹੋ ਗਿਆ। ਸੋ ਗੱਲ ਕਰਾਂਗੇ। ਮਾਤਾ ਜੀ, ਕਿੱਥੋਂ ਆਏ ਹੋ?
ਬਸੀ ਤੋਂ।
ਕੀ ਗੱਲ ਹੋਈ ਸੀ?
ਬਸ ਆਂਦੇ ਹਨ ਵੀ ਐਕਸੀਡੈਂਟ ਹੋਇਆ ਸੀ, ਉਹਦੀ ਅੱਗੋਂ ਕੋਈ ਕੁੜੀ।
ਬੇਟਾ ਕਿੱਥੇ ਰਹਿੰਦਾ ਤੁਹਾਡਾ?
ਬੇਟਾ ਮੈਨੂੰ ਤੇ ਨਾਂ ਨਹੀਂ ਆਉਂਦੇ।
ਕਿਹੜੀ ਕੰਟਰੀ? ਬਾਹਰ ਹੈ, ਵਿਦੇਸ਼ ਹੈ?
ਹਾਂਜੀ।
ਵਿਦੇਸ਼ ਹੈ ਬੇਟਾ, ਯੂਰਪ 'ਚ ਰਹਿੰਦਾ ਹੈ। ਸੋ ਇੱਥੇ ਮਿਸਟਰ ਸੁਮਿਤ ਵੀ ਖੜੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਕੀ ਗੱਲ ਹੋਈ ਸੀ ਸੁਮਿਤ ਜੀ, ਤੁਹਾਡੇ ਕੋਲ ਕਿੰਨੇ ਕੁ ਵਜੇ ਇਹ ਆਏ?
ਇਹ ਸਾਡੇ ਕੋਲ ਤਕਰੀਬਨ 1 ਵਜੇ ਆਏ ਨੇ ਜੀ। ਇਹ ਕਹਿੰਦੇ ਵੀ ਲੱਖ ਰੁਪਇਆ ਪਾਣਾ ਹੈ। ਤੇ ਮੈਂ ਕਿਹਾ ਜੀ ਕਿਹਨੂੰ ਪਾਣਾ ਹੈ? ਕਹਿੰਦੇ ਤੁਸੀਂ ਪਾ ਦਿਓ ਵੀ ਸਾਡੇ ਰਿਸ਼ਤੇਦਾਰਾਂ ਨੂੰ ਪਾਣਾ ਹੈ। ਤੇ ਮੈਨੂੰ ਡਾਊਟ ਲੱਗਿਆ ਤੇ ਉਹਨਾਂ ਉਧਰੋਂ ਇਹਨਾਂ ਦੀ ਬੇਟੀ ਦਾ ਫੋਨ ਆਇਆ ਵੀ ਮਾਤਾ ਤੂੰ ਕਿੱਥੇ ਹੈ? ਤੇ ਮੈਂ ਫਿਰ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਮਾਤਾ ਜੀ ਤੁਹਾਨੂੰ ਕੋਈ ਫਰੋਡ ਕਾਲ ਤਾਂ ਨਹੀਂ ਆਈ? ਕਹਿੰਦੇ ਨਹੀਂ ਆਈ। ਤੇ ਮੈਂ ਕਿਹਾ ਤੁਸੀਂ ਡਰਿਓ ਨਾ, ਵੀ ਚੱਲ ਮੈਂ ਤੁਹਾਡੇ ਬੇਟੇ ਵਾਂਗੂ ਹਾਂ, ਤੁਸੀਂ ਮੈਨੂੰ ਦੱਸੋ, ਸਾਰੀ ਗੱਲ ਦੱਸੋ। ਮੈਂ ਕਿਹਾ, ਕਹਿੰਦੇ ਵੀ ਦੱਸਿਆ ਨਹੀਂ ਇਹਨਾਂ ਨੇ ਕੁਝ ਵੀ। ਤੇ ਫਿਰ ਮੈਨੂੰ ਲੱਗਿਆ ਡਾਊਟ ਵੀ ਲੱਖ ਰੁਪਈਆ ਤਾਂ ਇਹ ਗਲਤ ਜਾ ਰਿਹਾ। ਤੇ ਫਿਰ ਮੈਂ ਕਿਹਾ ਤੁਸੀਂ ਆਪਣੇ ਬੇਟੇ ਨਾਲ ਮਿਲਾਓ ਜਿਹਨੂੰ ਪਾਉਣਾ ਹੈ। ਉਹ ਬਾਹਰਲੀ ਕੰਟਰੀ ਸੀਗਾ, ਉੱਥੇ ਕਾਲ ਕਰੀ, ਉਹਨਾਂ ਨਾਲ ਗੱਲ ਕਰੀ, ਕਹਿੰਦੇ ਵੀ ਇਹ ਫਰੋਡ ਕਾਲ ਆ, ਵੀ ਮੈਂ ਬਿਲਕੁਲ ਠੀਕ ਹਾਂ, ਕੋਈ ਐਕਸੀਡੈਂਟ ਨਹੀਂ ਹੋਇਆ ਹੈਗਾ ਮੇਰੇ ਤੋਂ।
ਤੇ ਫਿਰ ਮੈਂ ਇੰਨੇ ਦੇ ਵਿੱਚ ਤੁਹਾਡੇ ਨਾਲ ਪੱਤਰਕਾਰਾਂ ਨਾਲ ਸੰਪਰਕ ਕੀਤਾ ਵੀ ਇਹ ਜੋ ਵੀ ਹੈ ਇਹਦੇ।
ਇਹ ਕਿਸ ਨਾਮ ਦਾ ਅਕਾਊਂਟ ਹੈ? ਤੁਸੀਂ ਉਹ ਸਾਈਬਰ ਠੱਗ ਨਾਲ ਵੀ ਗੱਲ ਕੀਤੀ?
ਹਾਂਜੀ, ਮੈਂ ਗੱਲ ਕੀਤੀ ਹੈ ਜੀ। ਰਿੰਕੂ ਕੁਮਾਰ ਮੀਨਾ ਦੇ ਨਾਮ ਤੇ HDFC bank ਦਾ ਅਕਾਊਂਟ ਨੰਬਰ ਹੈ, ਜੋ ਕਿ ਅਕਾਊਂਟ ਨੰਬਰ ਹੈ 50 100 646 664 61 0 649 ਨੰਬਰ ਹੈ।
ਸੋ ਲੋਕਾਂ ਨੂੰ ਸਾਵਧਾਨ ਹੋਣ ਦੀ ਜ਼ਰੂਰਤ ਹੈ। ਅੱਜ ਤਾਂ ਇੱਕ bassipathana ਦੇ ਗ੍ਰਾਹਕ ਸੇਵਾ ਕੇਂਦਰ ਦੀ ਸਮਝਦਾਰੀ ਨਾਲ ਇੱਕ ਪਰਿਵਾਰ ਲੱਖ ਰੁਪਏ ਦੇ ਨੁਕਸਾਨ ਹੋਣ ਤੋਂ ਬਚ ਗਿਆ, ਪਰ ਜਿਸ ਤਰ੍ਹਾਂ ਇਹ ਠੱਗ, ਇਹ ਸ਼ਾਤਿਰ ਲੋਕ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਕੇ ਲੁੱਟ ਖਸੁੱਟ ਕਰ ਰਹੇ ਨੇ, ਉਸ ਤੇ ਕਾਰਵਾਈ ਕਰਨੀ ਬਣਦੀ ਹੈ। ਪੁਲਿਸ ਪ੍ਰਸ਼ਾਸਨ ਕੋਲ ਵੀ ਪਰਿਵਾਰ ਨੂੰ ਉਮੀਦ ਹੈ ਕੰਪਲੇਂਟ ਕਰਨਗੇ, ਤਾਂ ਜੋ ਇਹ ਸਾਈਬਰ ਠੱਗ ਦਾ ਨੰਬਰ ਆ ਰਿਹਾ ਹੈ, HDFC bank ਦੇ ਵਿੱਚ ਅਕਾਊਂਟ ਦੱਸਿਆ ਜਾ ਰਿਹਾ ਹੈ, ਇਸ ਤੇ ਬਣਦੀ ਕਾਰਵਾਈ ਹੋਵੇ ਤਾਂ ਜੋ ਇਹੋ ਜਿਹੇ ਭੋਲੇ ਭਾਲੇ ਲੋਕ ਠੱਗੀ ਦੇ ਸ਼ਿਕਾਰ ਹੋਣ ਤੋਂ ਬਚ ਸਕਣ।
ਇਹ ਲੱਖ ਰੁਪਇਆ ਆ ਰਿਹਾ ਜੀ ਇਹਨਾਂ ਦਾ ਵਾਪਸ।
ਹਾਂਜੀ।
ਇਹਨਾਂ ਦੇ ਹਸਬੈਂਡ ਨੂੰ।
ਹਾਂਜੀ। ਸੋ ਲੱਖ ਰੁਪਏ ਦੀ ਅਮਾਉਂਟ, ਜੋ ਲੱਖ ਰੁਪਈਆ ਹੈ, ਉਹ ਵੀ ਵਾਪਸ ਕੀਤਾ ਜਾ ਰਿਹਾ ਉਸ ਪਰਿਵਾਰ ਨੂੰ। ਕੀ ਕਹੋਗੇ ਜੀ?
ਮੈਂ ਤਾਂ ਧੰਨਵਾਦ ਕਰਦਾ ਜੀ ਜਿਨ੍ਹਾਂ ਨੇ ਸਾਡਾ ਮੌਕਾ ਸਾਂਭਿਆ, ਮੌਕੇ ਦਾ ਧੰਨਵਾਦ ਕਰਦਾ, ਕਿਉਂਕਿ ਅਸੀਂ ਗਰੀਬ ਸੀ, ਅਸੀਂ ਮਰ ਜਾਣਾ ਸੀ, ਵਿਆਜ ਹੀ ਸਾਡੇ ਕੋਲ ਨਹੀਂ ਸੀ ਲੱਥਣਾ।
ਤੁਹਾਡਾ ਬੇਟਾ ਹੀ?
ਹਾਂ, ਹਾਂਜੀ, ਬੇਟਾ ਸਾਡਾ ਬਾਹਰ ਜੀ।
ਜਿਹਦੇ ਬਾਰੇ ਫੋਨ ਆਇਆ?
ਹਾਂ, ਨਹੀਂ, ਬੇਟਾ ਤਾਂ ਬਾਹਰ ਠੀਕ ਠਾਕ ਆ, ਇਹ ਫਰੋਡ ਬੰਦੇ ਆ ਜਿਨ੍ਹਾਂ ਨੇ ਫੋਨ ਕੀਤਾ ਜੀ।
ਓਹੋ, ਬੇਟੇ ਦੀ ਗੱਲ ਹੋਈ ਸੀ ਮੇਰੀ।
ਬੇਟੇ ਦੀ ਗੱਲ ਆਈ, ਬੇਟਾ ਠੀਕ ਠਾਕ ਹੈ ਜੀ।
ਹਾਏ ਹਾਏ ਹਾਏ।
ਸੋ ਪਰਿਵਾਰ ਨੇ ਬੇਟੇ ਨਾਲ ਵੀ ਗੱਲ ਕੀਤੀ, ਬੇਟਾ ਉੱਥੇ ਟਰੱਕ ਡਰਾਈਵਰ ਹੈ, ਗੱਡੀ ਚਲਾ ਰਿਹਾ ਹੈ। ਸੋ ਲੋਕਾਂ ਨੂੰ ਜਾਗਰੂਕ ਹੋਣ ਦੀ ਲੋੜ ਤਾਂ ਜੋ ਅਜਿਹੇ ਸ਼ਾਤਿਰ ਠੱਗਾਂ ਤੋਂ ਬਚਿਆ ਜਾ ਸਕੇ।